ਕਮਲ ਕੌਰ ਦੀ ਮੌਤ ਤੋਂ ਬਾਅਦ ਸਭ ਤੋਂ ਜ਼ਿਆਦਾ ਡਰੀ ਸੀ ਜੋ ਕਿ ਦੀਪਿਕਾ ਲੂਥਰਾ ਸੀ। ਦੀਪਿਕਾ ਲੂਥਰਾ ਨੇ ਇੰਟਰਵਿਊ ਦੇ ਵਿੱਚ ਵੀ ਕਿਹਾ ਸੀ ਕਿ ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ, ਪਲੀਜ਼ ਮੈਨੂੰ ਬਾਡੀਗਾਰਡ ਜ਼ਰੂਰ ਦੇ ਦਿਓ। ਤੇ ਹੁਣ ਉਹਨਾਂ ਦੀ ਗੱਲ ਸੁਣੀ ਗਈ ਹੈ ਤੇ ਉਸ ਨੂੰ ਦੋ ਬਾਡੀਗਾਰਡ ਮਿਲ ਚੁੱਕੇ ਨੇ।
Deepika
Luthra ਨੂੰ ਦੋ ਕਰਮਚਾਰੀ ਮਿਲ ਚੁੱਕੇ ਨੇ, ਜਿਸ ਦੇ ਉੱਤੇ ਇਹ ਵਿਚਾਰ ਵੀ ਲੋਕ ਕਹਿ ਰਹੇ ਨੇ ਕਿ ਇਹਨਾਂ ਦੇ ਨਾਲ ਕੀ ਹੋ ਜਾਊਗਾ, ਅਗਲਾ ਨੰਬਰ ਤਾਂ ਤੇਰਾ ਹੀ ਲੱਗਣਾਗਾ, ਜਿਸ ਕਰਕੇ ਉਹਨਾਂ ਦਾ ਪਰਿਵਾਰ ਤੇ ਉਹ ਬਹੁਤ ਜ਼ਿਆਦਾ ਡਰ ਚੁੱਕੀ ਸੀ।
ਹੁਣ
ਦੀਪਿਕਾ ਲੂਥਰਾ ਦੀ ਉਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਦੀਪਿਕਾ ਲੂਥਰਾ ਤੋਂ ਮਾਫੀ ਮੰਗਵਾਈ ਸੀ ਤੇ ਦੀਪਿਕਾ ਲੂਥਰਾ ਨੇ ਵੀ ਕਿਹਾ ਸੀ ਕਿ ਅੱਜ ਤੋਂ ਬਾਅਦ ਮੈਂ ਕੋਈ ਵੀ ਗਲਤ ਕੰਟੈਂਟ ਨਹੀਂ ਸ਼ੋਅ ਕਰਾਂਗੀ। ਕਿ ਦੀਪਿਕਾ ਲੂਥਰਾ ਨੇ ਮਾਫੀ ਵੀ ਮੰਗ ਲਈ ਆ ਕਿ ਮੈਨੂੰ ਪਲੀਜ਼ ਮਾਫ ਕਰ ਦਿਓ, ਅੱਜ ਤੋਂ ਬਾਅਦ ਮੈਂ ਕੋਈ ਵੀ ਗਲਤ ਕੰਟੈਂਟ ਜਾਂ ਮੈਂ ਕੋਈ ਵੀ ਗਲਤ ਕੰਟੈਂਟ ਪਾਇਆਗਾ ਤਾਂ ਉਹਦੇ ਲਈ ਮੈਨੂੰ ਮਾਫ ਕਰ ਦਿਓ ਤੇ ਮੈਂ ਅੱਜ ਤੋਂ ਬਾਅਦ ਕੋਈ ਵੀ ਗਲਤ ਕੰਟੈਂਟ ਨਹੀਂ ਪਾਵਾਂਗੀ। ਇਸ ਕਰਕੇ ਉਸ ਨੇ ਮਾਫੀ ਤਾਂ ਮੰਗ ਲਈ ਆ। ਬਾਕੀ ਅੰਮ੍ਰਿਤਪਾਲ ਮਹਿਰੋਂ ਜੀ ਨੇ ਇਹ ਵੀ ਕਿਹਾ ਸੀਗਾ ਕਿ ਜਿਨ੍ਹਾਂ ਨੇ ਮਾਫੀ ਮੰਗ ਲਈ ਆ ਉਹਨਾਂ ਨੂੰ ਕਦੇ ਵੀ ਕੁਛ ਨਹੀਂ ਕਹਾਂਗੇ। ਪਰ ਫਿਰ ਵੀ ਦੀਪਿਕਾ ਲੂਥਰਾ ਨੂੰ ਦੋ ਬਾਡੀਗਾਰਡ ਜ਼ਰੂਰ ਦਿੱਤੇ ਗਏ ਨੇ, ਕਿਉਂਕਿ ਉਸ ਨੂੰ ਬਹੁਤ ਜ਼ਿਆਦਾ ਧਮਕੀਆਂ ਆ ਰਹੀਆਂ ਸੀਗੀਆਂ ਕਿ ਅਸੀਂ ਤੇਰਾ ਕੰਮ ਜ਼ਰੂਰ ਕਰਾਂਗੇ, ਅਗਲਾ ਨੰਬਰ ਤੇਰਾ ਹੀ ਆ।
ਬਾਕੀ ਤੁਸੀਂ
ਕੀ ਕਹਿਣਾ ਚਾਹੋਗੇ? ਦੋ ਬਾਡੀਗਾਰਡ ਮਿਲ ਤਾਂ ਚੁੱਕੇ ਨੇ, ਕੀ ਇਹ ਕੰਮ ਕਰਨਗੇ ਜਾਂ ਨਹੀਂ? ਬਾਕੀ ਤੁਹਾਡਾ ਕੀ ਵਿਚਾਰ ਹੈ ਇਸ ਦੇ ਬਾਰੇ, ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ।